ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਜੋ ਗੁਰਮਤਿ ਪ੍ਰਚਾਰ ਮੁਹਿੰਮ ਸ਼ੁਰੂ ਕੀਤੀ ਗਈ ਹੈ, ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ ਵੀ ਸ਼ਨੀਵਾਰ ਨੂੰ ਇਹ ਕਾਰਜ ਆਰੰਭ ਕੀਤੇ ਗਏ, 9 ਫਰਵਰੀ 2025। ਸਤਿਗੁਰ ਨੇ ਕਿਰਪਾ ਕੀਤੀ ਹੈ, ਜਥੇ ਬਣਾ ਕੇ ਜਿਹੜੇ ਸੀ ਇਹ ਤੋਰੇ ਗਏ ਜੀ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਵੱਲੋਂ। ਸਤਿਗੁਰ ਦੀ ਕਿਰਪਾ ਨਾਲ ਤੇ ਉਹਨਾਂ ਨੇ ਜਾ ਕੇ ਸ਼ਾਮ ਨੂੰ ਸੰਧਿਆ ਦੇ ਦੀਵਾਨ ਲਗਾਏ। ਇਹ ਗਰੁੱਪ ਵਿੱਚ ਗੁਰਦੁਆਰਾ ਟੱਕਰ ਸਾਹਿਬ ਪਿੰਡ ਖੁਰਦਾ ਸੰਧਿਆ ਵੇਲੇ ਦੀਵਾਨ ਸਜਾਏ, ਭਾਈ ਸਾਹਿਬ ਜੀ ਪਿੰਡ ਲਾਂਬੜਾ ਵਿੱਚ ਦੀਵਾਨ ਸਜਾਏ। ਜਿਹੜੀਆਂ ਰਿਪੋਰਟਾਂ ਆਈਆਂ ਗੁਰਦੁਆਰਾ ਸ੍ਰੀ ਗਰਨਾ ਸਾਹਿਬ ਵਿਖੇ, ਠੀਕ ਹੈ ਜੀ। ਇਹ ਭੈਣ ਜੀ ਨੇ ਮੈਸੇਜ ਪਾਇਆ ਵੀ ਜਿਹੜੇ ਜਿਹੜੇ ਵੱਖ-ਵੱਖ ਸੈਂਟਰ 'ਚ ਪਹੁੰਚੇ, ਆਪਣੀ ਸੂਚਨਾ ਦੇਣ ਕਿ ਉਹਨਾਂ ਦੀ ਸੈਟਿੰਗ ਠੀਕ ਹੋ ਗਈ ਹੈ ਜਾਂ ਕੋਈ ਮੁਸ਼ਕਿਲ ਤਾਂ ਨਹੀਂ। ਜਿਹੜੇ ਸਿੰਘਾਂ ਦੀ ਡਿਊਟੀਆਂ ਅੱਜ ਨਹੀਂ ਲੱਗੀਆਂ, ਸੋਮਵਾਰ ਸ਼ਾਮ ਤੱਕ ਉਹ ਸਾਰੇ ਸਿੰਘ ਸੈੱਟ ਕਰ ਦਿੱਤੇ ਜਾਣਗੇ। ਜਿਵੇਂ ਤੁਸੀਂ ਹੁਣ ਸਾਰਿਆਂ ਨੇ ਸ਼ਾਮ ਦੇ ਦੀਵਾਨ ਦੀਆਂ ਫੋਟੋਆਂ ਭੇਜੀਆਂ ਹਨ, ਕੁਝ ਵੀ ਸਿੰਘਾਂ ਨੇ ਵੀਡੀਓ ਭੇਜੀਆਂ ਨੇ, ਇਵੇਂ ਹੀ ਸਵੇਰ ਦੇ ਦੀਵਾਨ ਦੀ ਲਗਭਗ 30 ਸੈਕਿੰਡ ਦੀ ਵੀਡੀਓ ਬਣਾ ਕੇ ਤੁਸੀਂ ਸਾਰੀਆਂ ਨੇ ਗਰੁੱਪ ਵਿੱਚ ਭੇਜਣੀ ਹੈ ਤਾਂ ਕਿ ਸਾਨੂੰ ਤੁਹਾਡੀ ਐਕਟੀਵਿਟੀ ਦਾ ਪਤਾ ਲੱਗ ਜਾਵੇ। ਪ੍ਰਕਾਸ਼ ਦੀ ਸੇਵਾ, ਨਿਤਨੇਮ ਦੀ ਸੇਵਾ, ਕੀਰਤਨ ਦੀ ਸੇਵਾ, ਉਸ ਤੋਂ ਬਾਅਦ ਕਥਾ ਦੇ ਸਮਾਂ ਪ੍ਰਚਾਰਕ ਸਿੰਘ ਨੇ ਜੋ ਕੁਝ ਦੱਸਿਆ ਕਿ ਆਪਾਂ ਕੀ ਕਰਨਾ ਹੈ, ਗੁਰਬਾਣੀ ਸੰਥਿਆ, ਕੀਰਤਨ, ਤਬਲਾ ਸਿਖਲਾਈ ਦੀਆਂ ਕਲਾਸਾਂ, ਸਹਿਜ ਪਾਠ ਦੀ ਆਰੰਭਤਾ ਤੇ ਅੰਮ੍ਰਿਤ ਪਾਣ, ਇਹ ਚਾਰ ਪੰਜ ਵਿਚਾਰ ਹਰ ਰੋਜ਼ ਸੰਗਤਾਂ ਨਾਲ ਸਾਂਝੇ ਕਰਨੇ ਹਨ। ਕਿਸੇ ਵੀ ਸਿੰਘ ਨੂੰ ਕੋਈ ਮੁਸ਼ਕਲ ਆਵੇ ਤਾਂ ਮੈਨੂੰ ਫੋਨ ਰਾਹੀਂ ਜਾਂ ਮੈਸੇਜ ਕਰਕੇ ਜਾਂ ਭਾਈ ਜਤਿੰਦਰ ਸਿੰਘ ਜੀ ਪ੍ਰਚਾਰਕ ਨਾਲ ਸੰਪਰਕ ਕਰਕੇ ਆਪਣੀ ਮੁਸ਼ਕਲ ਦੱਸ ਸਕਦੇ ਹਨ। ਜੇ ਫੋਨ ਨਾ ਚੁੱਕਾ ਫਿਰ ਮੈਸੇਜ ਭੇਜ ਸਕਦੇ ਹੋ। ਸਾਰੇ ਆਰਾਮ ਦੇ ਨਾਲ ਆਪਣਾ ਹੁਣ ਜੋ ਵੀ ਤੁਹਾਡਾ ਕਾਰ ਵਿਹਾਰ ਉਸ ਨੂੰ ਕਰਕੇ ਸਵੇਰ ਦੇ ਦੀਵਾਨ ਦੀਆਂ ਤਿਆਰੀਆਂ ਕਰੋ। ਕੱਲ੍ਹ ਸਵੇਰ ਦੀ ਅਨਾਉਂਸਮੈਂਟ ਵਿੱਚ ਵੀ ਸੰਗਤ ਨੂੰ ਨਿਤਨੇਮ ਤੇ ਸੰਥਿਆ ਦੇ ਸਹਿਜ ਪਾਠ ਲਈ ਪ੍ਰੇਰਨਾ ਕਰਨੀ। ਸਤਿਗੁਰੂ ਜੀ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਨੀਵਾਰ ਤੱਕ ਦੀ ਜਿਹੜੀ ਇਹ ਰਿਪੋਰਟ ਹੈ ਜੀ ਸਾਰੀ।